ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder. ਤੇ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਏ, ਅੱਜ ਸੰਡੇ ਆ ਤੇ ਸਿੰਧੂ ਮੂਸੇ ਵਾਲੇ ਪਰਿਵਾਰ ਚੋਂ ਬਹੁਤ ਹੀ ਖੁਸ਼ੀ ਦੀ ਖਬਰ ਆਈ। ਉਹਨਾਂ ਦੇ ਪਿਤਾ ਜੀ ਨੇ ਕਿਉਂਕਿ ਹਸਪਤਾਲੋਂ ਇੱਕ ਫੋਟੋ ਸ਼ੇਅਰ ਕੀਤੀ ਹੈ ਜਿਸ 'ਚ ਛੋਟਾ ਬੱਚਾ ਗੋਦੀ 'ਚ ਲੈ ਕੇ ਖੜੇ ਹੋਏ ਨੇ ਤੇ ਬੜੇ ਖੁਸ਼ ਨਜ਼ਰ ਆ ਰਹੇ ਨੇ ਤੇ ਸਾਰਾ ਨਾਲ ਸਟਾਫ ਵੀ ਦਿਖਾਈ ਦੇ ਰਿਹਾ ਹੈ। ਤੇ ਅੱਜ ਉਹਨਾਂ ਨੇ ਕੇਕ ਵੀ ਕੱਟਿਆ ਗਿਆ ਹੈ। ਤੇ ਇੱਕ ਵਾਰੀ ਫੇਰ ਲੀਜੈਂਡ ਜੋ ਕਿ ਨੈਵਰ ਡਾਈ, ਕਦੀ ਨਹੀਂ ਮਰਦੇ ਸੂਰਮੇ। ਤੇ ਇੱਕ ਵਾਰੀ ਫੇਰ ਸ਼ਾਮ ਤੱਕ ਕੀ ਪਤਾ ਹਸਪਤਾਲੋਂ ਛੁੱਟੀ ਵੀ ਮਿਲ ਸਕਦੀ ਏ ਤੇ ਆਪਣੇ ਘਰੇ ਵੀ ਜਾਣ। ਤੇ ਹੋਰ ਵੀ ਤਸਵੀਰਾਂ ਜੋ ਕਿ ਆ ਰਹੀਆਂ ਨੇ ਕਾਫੀ। ਤੇ ਬੱਚੇ ਦੇ ਨਾਮ ਦਾ ਹਾਲੇ ਪਤਾ ਨਹੀਂ ਕੀ ਕਨਫਰਮ ਹੈ ਕਿ ਸ਼ੁਭਦੀਪ ਹੀ ਰੱਖਣਗੇ ਕਿ ਕੁਝ ਹੋਰ ਰੱਖਣਗੇ। ਤੇ ਬਾਕੀ ਸਾਰੇ ਪੰਜਾਬ 'ਚ ਹੀ ਇਹ ਖੁਸ਼ੀ ਦੀ ਲਹਿਰ ਏ ਵੀ ਉਹਨਾਂ ਦੇ ਜੋ ਕਿ ਬੇਬੀ ਦੁਬਾਰਾ ਆ ਰਿਹਾ ਏ। ਤੇ ਅੱਗੇ ਪਤਾ ਲੱਗੇਗਾ ਇਹ ਬੱਚਾ ਸ਼ੁਭਦੀਪ ਵਾਂਗੂ ਹੀ ਕਿਸ ਗਾਇਕੀ ਦੀ ਲਾਈਨ 'ਚ ਜਾਏਗਾ ਕਿ ਕਿਸੇ ਹੋਰ ਖੇਤਰ 'ਚ ਲਾਏਗਾ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰਿਓ ਤੇ ਛੇਤੀ ਅਸੀਂ ਇੱਕ ਵੀਡੀਓ ਵਧੀਆ ਜਿਹੀ ਵਲੋਗ ਬਣਾਵਾਂਗੇ, ਉਹਦਾ ਘਰ ਵੀ ਦਿਖਾਵਾਂਗੇ। ਤੇ ਜੋ ਕਿ ਦਿਲੀ ਤਮੰਨਾ ਸੀ, ਕੋਈ ਸਾਡੇ ਤੋਂ, ਸਾਡਾ ਸਿਰਸਾ ਸ਼ਹਿਰ ਪੈਂਦਾ, ਉੱਥੋਂ ਥੋੜੀ ਦੂਰ ਹੀ ਹੈ ਮਾਨਸਾ, ਉੱਥੇ ਸਿੰਧੂ ਮੂਸੇ ਵਾਲੇ ਦਾ ਜਿਹੜਾ ਪਿੰਡ ਏ, ਨੇੜੇ ਹੀ ਏ ਉੱਥੋਂ। ਤੇ ਕਿਉਂਕਿ ਫੈਨ ਫੋਲੋਇੰਗ ਵੀ ਬਹੁਤ ਸੀ ਵੀਰ ਦੀ, ਹੋਰ ਵੀ ਲੋਕੀ ਦੂਰ ਦੇਸ਼ਾਂ ਵਿਦੇਸ਼ਾਂ ਤੋਂ ਉਹਨਾਂ ਦੇ ਘਰੇ ਆਉਣਗੇ, ਇਹ ਮੇਲਾ ਲੱਗਿਆ ਰਹੇਗਾ। ਤੇ ਆਪਾਂ ਵੀ ਇੱਕ ਵਲੋਗ ਬਣਾ ਕੇ, ਕਿਉਂਕਿ ਆਪਣਾ ਵੀ ਫਰਜ਼ ਬਣਦਾ ਹੈ ਕਿ ਉੱਥੇ ਜਾਈਏ। ਤੇ ਹਰ ਕੋਈ ਜਿਹੜਾ ਸ਼ਖਸ ਹੈ ਵੀ ਇੱਕ ਲੀਜੈਂਡ ਦੇ ਘਰੇ ਜਾਣਾ ਚਾਹੁੰਦਾ ਹੈ, ਤੇ ਅਸੀਂ ਵੀ ਛੇਤੀ ਪਹੁੰਚਾਂਗੇ ਉੱਥੇ, ਤੁਹਾਨੂੰ ਵਲੋਗ ਥਾਣੀ ਦਿਖਾਇਆ ਜਾਏਗਾ ਘਰ ਬਾਰ। ਤੇ ਬੇਬੀ ਦਾ ਕੀ ਨਾਮ ਹੈ, ਹਾਲੇ ਕੋਈ ਕਨਫਰਮ ਨਹੀਂ। ਤੇ।